ਜ਼ਮੀਨ ਦਾ ਰੇਟ ਸਿਰਫ ਅੱਠ ਲੱਖ ਰੁਪਏ ਕਿੱਲੇ ਦਾ, ਵਿੱਚ ਪੰਜ ਮੋਟਰਾਂ ਨੇ, ਝੋਨੇ ਵਾਲੀ ਜ਼ਮੀਨ ਹੈ, ਕੋਈ ਰੌਲਾ ਰੱਪਾ ਨਹੀਂ, ਸਿੱਧੀ ਰਜਿਸਟਰੀ ਹੈ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨੂੰ ਲਾਸਟ ਤੱਕ ਦੇਖ ਲਿਓ, ਤੁਹਾਨੂੰ ਨੰਬਰ, ਰੇਟ, ਏਰੀਆ ਸਾਰੀ ਜਾਣਕਾਰੀ ਦੇ ਦਿਆਂਗੇ ਜੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣਾ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ ਜਾਂ ਕੋਈ ਜ਼ਮੀਨ ਸੇਲ ਕਰਨਾ ਚਾਹੁੰਦੇ ਹੋ, ਖਰੀਦਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਤੋਂ ਐਡ ਕਰਵਾ ਸਕਦੇ ਹੋ ਜੀ। ਐਡ ਕਰਵਾਉਣ ਲਈ ਸਾਡਾ WhatsApp number screen ਉੱਪਰ ਚੱਲ ਰਿਹਾ ਜੀ। ਦਿੱਤੇ ਨੰਬਰ ਤੇ ਸਾਨੂੰ ਸੱਤ ਅੱਠ ਮਿੰਟਾਂ ਦੀ ਵੀਡੀਓ ਬਣਾ ਕੇ ਭੇਜਣੀ ਹੈ ਜੀ, ਨਾਲ ਤੁਸੀਂ ਸੱਤ ਅੱਠ ਫੋਟੋਆਂ, ਸਾਰੀ ਜਾਣਕਾਰੀ ਭੇਜ ਦਿਓ ਜੀ। ਉਸ ਤੋਂ ਬਾਅਦ ਤੁਹਾਡੀ ਐਡ ਆਪਣੇ ਪਲੇਟਫਾਰਮਾਂ ਤੇ ਲੱਗ ਜੂਗੀ। ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ, YouTube ਸਾਰੇ ਜਗ੍ਹਾ ਦੇ ਉੱਪਰ ਆਪਾਂ ਚਲਾ ਦਿਆਂਗੇ ਜੀ ਤੇ ਕੱਲੀ ਕੱਲੀ ਚੀਜ਼ ਤੁਹਾਨੂੰ ਦੱਸ ਦਿਆਂਗੇ ਜੀ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦੇ ਰਹੇ ਹੋ ਚੈਨਲ ਨੂੰ, ਹਰ ਰੋਜ਼ ਵਧੀਆ ਵਧੀਆ ਕਮੈਂਟ, ਵੀਡੀਓ ਦੇਖਦੇ ਹੋ ਜੀ, ਤਾਂ ਅਸੀਂ ਵੀ ਤੁਹਾਡੇ ਲਈ ਘੈਂਟ ਘੈਂਟ ਸੌਦਿਆਂ ਦੀਆਂ ਵੀਡੀਓ ਪੰਜਾਬ, ਹਰਿਆਣਾ ਸਾਰੇ ਕਿਤੋਂ ਆਪਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਠੀਕ ਹੈ ਜੀ। ਤੇ ਬਾਕੀ ਤੁਸੀਂ ਕਮੈਂਟਾਂ ਵਿੱਚ ਦੱਸ ਦਿਆ ਕਰੋ, ਜੇ ਕੋਈ ਖਾਸ ਏਰੀਏ ਦੀ ਕੋਈ ਤੁਹਾਨੂੰ ਜ਼ਮੀਨ ਦੀ ਲੋੜ ਹੁੰਦੀ ਹੈ ਤਾਂ ਕਮੈਂਟਾਂ ਜ਼ਰੂਰ ਦੱਸ ਦਿਆ ਕਰੋ। ਜਿਹੜੀ ਵੀਡੀਓ ਚੱਲ ਰਹੀ ਹੈ, ਸਾਵੇਂ ਬਾਣ ਦੀ ਵੀਡੀਓ ਚੱਲ ਰਹੀ ਹੈ ਜੀ। ਸਾਰੇ ਬਾਣ ਉੱਤੇ ਤੁਸੀਂ ਚੈੱਕ ਕਰ ਲਓ, ਸਫੈਦਾ ਵਗੈਰਾ ਲੱਗਿਆ ਹੋਇਆ ਨਾ, ਤਾਰਬੰਦੀ ਕੀਤੀ ਹੋਈ ਹੈ, ਵਧੀਆ ਬਾਉਂਡਰੀ ਬਣਾਈ ਹੋਈ ਹੈ। ਕਿੱਲਿਆਂ ਦੀ ਗੱਲ ਕਰੀ ਤਾਂ ਪੰਜਾਹ ਕਿੱਲੇ ਟੋਟਲ ਜ਼ਮੀਨ ਹੈ ਬਾਈ ਜੀ। ਪੰਜਾਹ ਕਿੱਲਿਆਂ ਦਾ ਵੱਡਾ ਟੱਕ ਤੁਹਾਡੇ ਲਈ ਲੈ ਕੇ ਆਏ ਆ। ਕਈ ਵੀਰ ਆਪ ਵਧੀਆ ਹਨਾ ਖੁੱਲੀ ਡੁੱਲੀ ਜ਼ਮੀਨ ਮੰਗਦੇ ਸੀ, ਤਾਂ ਪੰਜਾਹ ਕਿੱਲੇ ਦੀ ਵੱਡਾ ਟੱਕ ਲੈ ਕੇ ਆਏ ਤੇ ਪੰਜ ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ, ਜਾਣੀ ਕਿ ਦਸ ਕਿੱਲਿਆਂ ਦੇ ਉੱਪਰ ਤੁਹਾਨੂੰ ਮੋਟਰ ਦੇਖਣ ਨੂੰ ਮਿਲ ਜੂਗੀ। ਦਸ ਕਿੱਲਿਆਂ ਦੇ ਉੱਪਰ ਤੁਹਾਨੂੰ ਇੱਕ ਮੋਟਰ ਦੇਖਣ ਨੂੰ ਮਿਲ ਜੂਗੀ। ਪੰਜੇ ਮੋਟਰਾਂ ਆਪਦੀਆਂ ਨੇ, ਪੰਜੇ ਮੋਟਰਾਂ ਦੇ ਵਿੱਚ ਕਿਸੇ ਦਾ ਕੋਈ ਹਿੱਸਾ ਨਹੀਂ, ਕਿਸੇ ਨਾਲ ਕੋਈ ਬਾਰੀ ਸਾਂਝੀ ਨਹੀਂ, ਕਿਸੇ ਨੂੰ ਤੁਸੀਂ ਕੋਈ ਪਾਣੀ ਨਹੀਂ ਦੇਣਾ। ਤੇ ਬਾਣ ਪੰਜਾਹ ਕਿੱਲਿਆਂ ਨੂੰ ਆਰਾਮਦਾਰੀ ਨਾਲ ਬਾਈ ਜੀ ਪਾਲ ਦਿੰਦੀਆਂ ਨੇ। ਝੋਨੇ ਵਾਲਾ ਬਾਣ ਹੈ, ਵਧੀਆ ਸਾਰੀਆਂ ਫਸਲਾਂ ਹੁੰਦੀਆਂ ਨੇ, ਆਸੇ-ਪਾਸੇ ਦਾ ਮਾਹੌਲ ਬਹੁਤ ਸੋਹਣਾ ਜੀ। ਰੌਲਾ ਰੱਪਾ ਕਿਸੇ ਨਾਲ ਨਹੀਂ, ਰਾਹ ਪਹੀ ਦਾ ਕੋਈ ਰੌਲਾ ਨਹੀਂ, ਕੋਈ ਤਕਸੀਮ ਦਾ, ਕੋਈ ਕਿਸੇ ਚੀਜ਼ ਦਾ ਕੋਈ ਰੌਲਾ ਨਹੀਂ, ਕਿਸੇ ਚੀਜ਼ ਦੀ ਮਾਰ ਦੇ ਹੇਠਾਂ ਜ਼ਮੀਨ ਹੈ ਨਹੀਂ, ਨਾ ਕੋਈ ਪਾਣੀ ਦੀ ਮਾਰ ਹੈ, ਨਾ ਕਿਸੇ ਤਰ੍ਹਾਂ ਦੀ ਹੋਰ ਕੋਈ ਅਦਰ ਮਾਰ ਦੇ ਵਿੱਚ ਇਹ ਜ਼ਮੀਨ ਆਉਂਦੀ ਆ। ਵਧੀਆ ਟੌਪ ਦੀ, ਵਧੀਆ ਘੈਂਟ ਲੋਕੇਸ਼ਨ ਦੇ ਉੱਪਰ ਜ਼ਮੀਨ ਹੈ। ਬਾਕੀ ਨੰਬਰ ਦੇਵਾਂਗੇ ਮਾਲਕ ਵੀਰਾਂ ਤੋਂ, ਹੋਰ ਫੋਟੋਆਂ, ਵੀਡੀਓ ਕਾਲ ਜੋ ਕੁਝ ਕਰਨਾ ਤੁਸੀਂ ਮੰਗਵਾ ਸਕਦੇ ਹੋ। ਠੀਕ ਹੈ ਜੀ। ਆਹ ਮਕਾਨ ਹੈ ਜਿਹੜਾ, ਇਹ ਵੀ ਜ਼ਮੀਨ ਦੇ ਵਿੱਚ ਬਣਿਆ ਹੋਇਆ। ਮੋਟਰ ਚੈੱਕ ਕਰ ਲਓ, ਮਕਾਨ ਦੇਖ ਲਓ ਬਾਈ ਜੀ, ਮਕਾਨ ਵੀ ਵਿੱਚ ਬਣਿਆ ਹੋਇਆ ਜ਼ਮੀਨ ਦੇ, ਤੇ ਨਾਲ ਨਾਲ ਆਹ ਪੰਜਾਹ ਕਿੱਲਿਆਂ ਦਾ ਖੁੱਲਾ ਡੁੱਲਾ ਵਧੀਆ ਟੱਕ ਤੁਸੀਂ ਦੇਖ ਸਕਦੇ ਹੋ। ਇਹ ਥੋੜੀ ਪੁਰਾਣੀ ਵੀਡੀਓ ਹੈ ਹਨਾ, ਜਦੋਂ ਮਾਲਕਾਂ ਨੇ ਭੇਜੀ ਆ। ਹੁਣ ਤਾਂ ਇੱਥੇ ਬਹੁਤ ਸੋਹਣੇ ਟੌਪ ਦੀ ਹਨਾ ਫਸਲ ਖੜੀ ਹੋਈ ਹੈ। ਆਹ ਸਫੈਦਾ ਚੈੱਕ ਕਰ ਲਓ ਤੁਸੀਂ ਬਾਈ ਜੀ, ਵਧੀਆ ਉੱਕ ਰਿਪੋਰਟ ਪਾਣੀ ਹੈ। ਕਈ ਥਾਵਾਂ ਦੇ ਉੱਤੇ ਇਹਨਾਂ ਨੇ ਸਫੈਦਾ ਲਗਾ ਰੱਖਿਆ, ਬਾਉਂਡਰੀ ਕੀਤੀ ਹੋਈ ਹੈ, ਬਾਉਂਡਰੀ ਦੇ ਉੱਤੇ ਵੀ ਸਫੈਦਾ ਲੱਗਣ ਮਿਲ ਜੂ। ਪੱਧਰ ਜ਼ਮੀਨ ਜ਼ੀਰੋ ਲੈਵਲ ਕੀਤੀ ਹੋਈ ਹੈ, ਤੁਸੀਂ ਚੈੱਕ ਕਰ ਲਓ, ਲੈਵਲ ਜ਼ੀਰੋ ਕੀਤੀ ਹੋਈ ਹੈ ਜ਼ਮੀਨ। ਹੋਰ ਵੱਡੀ ਗੱਲ ਬਾਈ ਜੀ, ਪਾਣੀ ਦਾ ਜਿਹੜਾ Water level ਹੈ ਉਹ ਚਾਲੀ ਫੁੱਟ ਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲ ਜੂ। ਚਾਲੀ ਫੁੱਟ ਤੇ ਹੀ ਚੋਆ ਜਿਹੜਾ ਪਾਣੀ ਦਾ ਦੇਖਣ ਨੂੰ ਮਿਲ ਜੂਗਾ।
ਫੈਸਿਲਿਟੀਆਂ ਬਹੁਤ ਵਧੀਆ, ਘਰ ਤੱਕ ਤੁਸੀਂ ਆਰਾਮ ਨਾਲ ਆਪਦਾ ਰਸਤਾ ਦਿੱਤਾ ਹੋਇਆ, ਆਰਾਮ ਨਾਲ ਆ ਸਕਦੇ ਹੋ। ਜੇ ਕੋਈ ਵੀਰ ਹਨਾ ਲੈਂਦਾ ਤਾਂ ਤੁਹਾਨੂੰ, ਜੇਕਰ ਤੁਸੀਂ ਰਹਿਣਾ ਹੋ ਇੱਥੇ ਤਾਂ ਤੁਸੀਂ ਆਪਦੀ ਫੈਮਿਲੀ ਨੂੰ ਇੱਥੇ ਰੱਖ ਵੀ ਸਕਦੇ ਹੋ। ਘਰ ਬਣਿਆ, ਜੇ ਕੋਈ ਹੋਰ ਹਨਾ ਕੋਈ ਸੀਰੀ ਪਾਲੀ ਹੈ ਤਾਂ ਉਹ ਵੀ ਇੱਥੇ ਵਧੀਆ ਤਰੀਕੇ ਨਾਲ ਐਡਜਸਟਮੈਂਟ ਆਪਦੀ ਕਰ ਸਕਦਾ ਜੀ। ਤੇ ਚੈੱਕ ਕਰ ਲਓ ਬਾਈ ਜੀ, ਓਕੇ ਦੀ ਰਿਪੋਰਟ ਹੈ ਬਾਈ ਜੀ ਸਾਰਾ ਬਾਣ। ਤੇ ਰੇਟ ਅੱਠ ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ ਬਾਈ ਜੀ, ਸਿਰਫ ਬਿਲਕੁਲ ਜਾਇਜ਼ ਜੈਨੂਅਨ ਰੇਟ ਅੱਠ ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ। ਮਾਲਕਾਂ ਦਾ ਕੰਟੈਕਟ ਨੰਬਰ ਹੈ ਬਾਈ ਜੀ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ। ਇਹ ਮਾਲਕਾਂ ਦਾ ਨੰਬਰ ਹੈ ਜੀ, ਦਿੱਤੇ ਨੰਬਰ ਤੇ ਸੰਪਰਕ ਕਰ ਲਿਓ, ਮਾਲਕਾਂ ਤੋਂ ਹੋਰ ਵੀ ਵਧੇਰੇ ਜਾਣਕਾਰੀ ਲੈ ਲਿਓ, ਜਾਂ ਸੌਦਾ ਕਰਨਾ ਤਾਂ ਇਹੀ ਮਾਲਕਾਂ ਨਾਲ ਤੁਹਾਨੂੰ ਗੱਲ ਕਰਨੀ ਪੈਣੀ ਹੈ। ਹੁਣ ਆਪਾਂ ਕਰ ਲੈਣੇ ਆ ਬਾਈ ਜੀ ਲੋਕੇਸ਼ਨ ਦੀ ਗੱਲ ਵੀ ਮੇਨ ਇਹ ਕਿੱਥੇ ਕਰਕੇ ਬਾਣ ਤੁਹਾਨੂੰ ਪੈ ਜਾਂਦਾ। ਪਿੰਡ ਲਾਲਪੁਰਾ ਪਿੰਡ ਹੈ ਜੀ, ਤੇ ਤਹਿਸੀਲ ਦੀ ਗੱਲ ਕਰੀਏ ਤਾਂ ਦਾਤਾਗੰਜ ਤਹਿਸੀਲ ਹੈ, ਬਾਜੂ ਦੇ ਵਿੱਚ ਇਹ ਪੈਂਦਾ ਜੀ। ਤੇ ਵਧੀਆ ਟੌਪ ਦੀ ਲੋਕੇਸ਼ਨ ਹੈ, ਟੌਪ ਦਾ ਬਾਣ ਹੈ ਬਾਈ ਜੀ, ਟੌਪ ਦਾ ਪਾਣੀ ਹੈ, ਸਾਰਾ ਕੁਝ ਕੁੱਲ ਮੁਕਾ ਕੇ ਓਕੇ ਦੀ ਰਿਪੋਰਟ ਬਾਣ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ। ਬਾਕੀ ਕਮੈਂਟਾਂ ਵਿੱਚ ਦੱਸਿਓ ਬਾਈ ਜੀ ਤੁਹਾਨੂੰ ਹੋਰ ਕਿਹੜੇ ਏਰੀਏ ਦਾ ਬਾਣ ਚਾਹੀਦਾ, ਕਿੰਨੇ ਕਿੱਲੇ ਚਾਹੀਦੇ, ਕਹੋ ਜੀ ਜ਼ਮੀਨ ਚਾਹੀਦੀ ਹੈ। ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋਈਏ। ਬਾਕੀ ਪੰਜਾਬ ਦੇ ਵੀ ਬਾਈ ਟੌਪ ਟੌਪ ਦੇ ਸੌਦਿਆਂ ਦੀਆਂ ਵੀਡੀਓ ਜਲਦੀ ਤੋਂ ਜਲਦੀ ਤੁਹਾਡੇ ਤੱਕ ਪੇਸ਼ ਕਰ ਦਿਆਂਗੇ। ਚੈਨਲ ਨਾਲ ਬਣੇ ਰਹੋ, ਇਸ ਤਰ੍ਹਾਂ ਦੀਆਂ ਰੋਜ਼ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਤੇ ਫੋਲੋ ਕਰ ਲਿਓ। ਮਿਲਦੇ ਹਾਂ ਇਸੇ ਤਰ੍ਹਾਂ ਦੀ ਨਵੀਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।